ਜ਼ਿੰਦਗੀ ਦੀ ਕੋਈ ਪਰੇਸ਼ਾਨੀ ਆਵੇ, ਮੁਸ਼ਕਲ ਆਵੇ ਨਾ, ਤੇ ਇੱਕ ਗੱਲ ਹਮੇਸ਼ਾ ਯਾਦ ਰੱਖਣੀ ਹੈ ਕਿ ਧੰਨ ਗੁਰੂ ਰਾਮਦਾਸ ਜੀ ਮਹਾਰਾਜ ਜੀ ਬੈਠੇ ਆ ਮੇਰੇ ਨਾਲ। ਜਦੋਂ ਮੈਂ ਕਹਿੰਦਾ ਤੁਹਾਡਾ ਦਿਲ ਬਹੁਤ ਜ਼ਿਆਦਾ ਡਰੇ ਨਾ, ਬੜਾ ਦੁੱਖ ਹੁੰਦਾ ਹੋਵੇ ਅੰਦਰ ਹੀ ਅੰਦਰ ਕਿ ਯਾਰ ਕਿਉਂ ਨਹੀਂ ਸਿੱਧੇ ਪੈਂਦੇ ਕੰਮ, ਮੇਰੀ ਕਿਉਂ ਨਹੀਂ ਅਰਦਾਸ ਮਾਲਕ ਸੁਣਦਾ ਪਿਆ, ਆਪਣੇ ਦਿਲ ਨੂੰ ਇੱਕੋ ਹੀ ਗੱਲ ਕਹਿਣੀ ਹੈ ਕਿ ਗੁਰੂ ਰਾਮਦਾਸ ਜੀ ਮਹਾਰਾਜ ਜੀ ਨੇ ਸਭ ਕੁਝ ਵਧੀਆ ਕਰਨਾ। ਤੁਹਾਨੂੰ ਜੇ ਭਰੋਸਾ ਨਾ ਗੁਰੂ ਰਾਮਦਾਸ ਜੀ ਮਹਾਰਾਜ ਜੀ ਤੇ, ਮੈਂ ਤੁਹਾਨੂੰ ਸੱਚੀ ਦੱਸਾਂ ਜੇ ਫੇਰ ਕਿਸਮਤ ਮੁਕੱਦਰ ਮਾਇਨੇ ਨਹੀਂ ਰੱਖਦੇ। ਕੁਝ ਵੀ ਨਾ ਲਿਖਿਆ ਹੋਵੇ ਭਾਵੇਂ, ਪਰ ਮਾਲਕ ਨੇ ਤੁਹਾਡੇ ਨਸੀਬਾਂ 'ਚ ਇੰਨੀਆਂ ਸੋਹਣੀਆਂ ਚੀਜ਼ਾਂ, ਇੰਨੇ ਵੱਡੇ ਵੱਡੇ ਖਜ਼ਾਨੇ ਲਿਖ ਦੇਣੇ ਨਾ ਕਿ ਤੁਸੀਂ ਖੁਦ ਦੇਖਣਾ। ਜਦੋਂ ਪਰਮਾਤਮਾ ਖਜ਼ਾਨੇ ਭਰਦਾ ਨਾ ਝੋਲੀ 'ਚ, ਜਦੋਂ ਮਾਲਕ ਨੂੰ ਪਤਾ ਹੁੰਦਾ ਮੇਰੇ ਬੱਚੇ ਨੇ ਸਬਰ ਬੜਾ ਕੀਤਾ, ਹਰ ਘੜੀ 'ਚ ਮੇਰਾ ਸ਼ੁਕਰ ਹੀ ਮਨਾਇਆ, ਤੇ ਫਿਰ ਖੁਸ਼ੀਆਂ ਦੇ ਖਜ਼ਾਨੇ ਵੀ ਮਾਲਕ ਇੰਨੇ ਜ਼ਿਆਦਾ ਲੈ ਕੇ ਆਂਦਾ ਨਾ ਕਿ ਮੇਰਾ ਬੱਚਾ ਜੋ ਮੰਗੇਗਾ ਇਹਨੂੰ ਉਹਦੇ ਨਾਲੋਂ ਲੱਖ ਗੁਣਾ ਵੱਧ ਹੀ ਮਿਲਣਾ। ਸੋ ਤੁਹਾਡੀ ਜ਼ਿੰਦਗੀ ਤੁਹਾਨੂੰ ਲੱਗਦਾ ਪਿਆ ਕਿ ਖਤਮ ਹੋ ਗਈ ਹੈ, ਪਰ ਗੁਰੂ ਰਾਮਦਾਸ ਜੀ ਮਹਾਰਾਜ ਜੀ ਨੇ ਬੜਾ ਵਧੀਆ ਸੋਚਿਆ ਜੇ ਤੇ ਕੋਈ ਰੋਕ ਨਹੀਂ ਜੇ ਸਕਦਾ। ਤੁਹਾਡੇ ਸਾਰੇ ਕੰਮ ਮੈਂ ਕਹਿੰਦਾ ਆਪਣੇ ਆਪ ਹੀ ਬਣ ਜਾਣੇ ਜੇ। ਇਹ ਜਿੱਥੇ ਤੁਹਾਨੂੰ ਅੱਜ ਲੱਗਦਾ ਪਿਆ ਨਾ ਕਿ ਸਭ ਕੁਝ ਖਤਮ ਹੋ ਗਿਆ, ਚੰਗਾ ਨਹੀਂ ਹੋਣਾ ਕਦੇ ਵੀ, ਤੁਸੀਂ ਦੇਖਣਾ ਤਾਂ ਸਹੀ, ਗੁਰੂ ਰਾਮਦਾਸ ਜੀ ਮਹਾਰਾਜ ਨੇ ਇੰਨਾ ਸੋਹਣਾ ਸਮਾਂ ਲੈ ਕੇ ਆਉਣਾ ਤੁਹਾਡੀ ਜ਼ਿੰਦਗੀ 'ਚ, ਇੰਨਾ ਜ਼ਿਆਦਾ ਸੋਹਣਾ ਸਮਾਂ ਕਿ ਮੈਂ ਕਹਿੰਦਾ ਅੱਖਾਂ 'ਚ ਅੱਥਰੂ ਆਪਣੇ ਆਪ ਆਣਗੇ ਫਿਰ ਕਿ ਗੁਰੂ ਰਾਮਦਾਸ ਜੀ ਮਹਾਰਾਜ ਜੀ, ਕਿ ਗੁਰੂ ਰਾਮਦਾਸ ਜੀ ਮਹਾਰਾਜ ਜੀ, ਸੁਣਿਆ ਹੀ ਸੀ ਅੱਜ ਤੱਕ ਕਿ ਤੁਹਾਡੇ ਦਰ ਤੇ ਆ ਕੇ, ਤੁਹਾਡੇ ਤੇ ਸੱਚਾ ਵਿਸ਼ਵਾਸ ਰੱਖ ਕੇ ਲੋਕਾਂ ਦੀ ਕਿਸਮਤ ਬਦਲ ਜਾਂਦੀ, ਅੱਜ ਤੁਸੀਂ ਮੇਰੀ ਵੀ ਬਦਲਤੀ। ਦੇਖਣਾ, ਬੜਾ ਸੋਹਣਾ ਵਕਤ ਲੈ ਕੇ ਆਉਣਾ ਗੁਰੂ ਰਾਮਦਾਸ ਜੀ ਮਹਾਰਾਜ ਜੀ ਨੇ ਤੁਹਾਡੀ ਜ਼ਿੰਦਗੀ 'ਚ। ਭਰੋਸਾ ਕਰਦੇ ਹੋ, ਵਿਸ਼ਵਾਸ ਹੈ ਨਾ ਪੂਰਾ, ਤੇ ਕਮੈਂਟਾਂ 'ਚ ਜ਼ਰੂਰ ਲਿਖੋ ਧੰਨ ਧੰਨ ਸ਼੍ਰੀ ਗੁਰੂ ਰਾਮਦਾਸ ਜੀ ਮਹਾਰਾਜ।